ਬੁਰਾ ਨਾ ਮੰਨਿਓ, ਬਣਾਇਆ ਵੀ ਤੁਸੀਂ ਸੀ। ਮੈਂ ਤੁਹਾਨੂੰ ਸਹੀ ਦੱਸਾਂ, ਸੋ ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ ਕਿ ਆ ਠੱਗ ਹੈ ਸਾਰੇ। ਇਹ ਇਤਿਹਾਸ ਆਪਣੇ ਪੰਜਾਬ ਦਾ, ਜਿੰਨਾ ਧੱਕਾ ਕਰੋਗੇ ਉਨੇ ਹੀ ਡਟ ਕੇ ਪੈਣਗੇ। ਤੁਹਾਡੇ ਕੋਲੇ ਤਾਕਤ ਹੈ, ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਵਾਲੀ, ਹੁਣ ਉਹ ਤਾਕਤ ਤੁਹਾਨੂੰ ਵਰਤਣੀ ਪੈਣੀ ਹੈ। ਬੁਰਾ ਨਾ ਮੰਨਿਓ, ਬਣਾਇਆ ਵੀ ਤੁਸੀਂ ਸੀ। ਮੈਂ ਤੁਹਾਨੂੰ ਸਹੀ ਦੱਸਾਂ, ਸੋ ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ ਕਿ ਆ ਠੱਗ ਹੈ ਸਾਰੇ। ਤੁਸੀਂ ਦੇਖ ਲਓ, ਐ ਜੀ ਹਵਾ ਕ੍ਰੀਏਟ ਕਰਤੀ ਕਿ ਲੋਕਾਂ ਨੇ ਲੀਡਰ ਹੀ ਨਹੀਂ ਪਛਾਣੇ। ਮੈਂ ਤੁਹਾਨੂੰ ਛੋਟੀ ਗੱਲ ਕਰਦਾ, ਜਲਾਲਾਬਾਦ ਮੈਂ ਇਲੈਕਸ਼ਨ ਲੜਿਆ, ਜਿਹਨੇ ਮੈਨੂੰ ਹਰਾਇਆ ਹੈ, ਉਹਦਾ ਤੁਸੀਂ ਪਿਛੋਕੜ ਦੇਖੋ। ਚੰਡੀਗੜ੍ਹ ਵਿੱਚ ਉਹਨੇ ਬਰੋਥਲ ਰਨ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਫਾਦਰ ਦਾ ਟ੍ਰਿਬਿਊਨ ਦੇ ਫੋਟੋ ਹੈ, ਥੱਲੇ ਬਿਠਾਇਆ, ਬੈਂਕ ਲੁੱਟਣ ਦਾ ਉਹਦੇ ਤੇ, ਫਿਰੌਤੀਆਂ ਲੈਣ ਤੇ ਉਹਦੇ ਤੇ ਪਰਚੇ। ਉਹਦਾ ਫਾਦਰ ਤਾਂ ਹੁਣੀ ਨਿਕਲ ਕੇ ਆਇਆ ਹੈ, ਕੁਝ ਦੇਖਿਆ ਨਹੀਂ, ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ। ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ, ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਉਹ ਸੱਚ ਹੈ। ਹੁਣ ਕਰ ਕੀ ਰਹੇ ਇਹਨਾਂ ਨੇ? ਪਤਾ ਨਹੀਂ 200-300 ਬੰਦੇ ਤਾਂ ਇੱਥੇ ਰੱਖਿਆ ਸੋਸ਼ਲ ਮੀਡੀਆ ਤੇ ਆਪਣੇ ਪਿੱਛੇ ਕੋਠੇ, 24 ਘੰਟੇ ਝੂਠ ਤੇ ਝੂਠ। ਆਹ ਦੇਖ, ਬੰਟੀ ਰਮਾਣਾ ਜੀ ਖੜੇ, ਇਹਨਾਂ ਦੇ ਪਰਚਾ ਦਿੱਤਾ ਸੀ ਇਹਨੇ ਕੋਈ ਬਿਆਨ ਦਿੱਤਾ ਸੀ, ਇਹਦੇ ਤੇ ਪਰਚਾ, ਸਾਰਿਆਂ ਦੇ ਪਰਚਾ। ਸੋਚਦੇ ਆ ਕਿ ਅਸੀਂ ਡਰਾ ਕੇ ਰਾਜ ਕਰਾਂਗੇ, ਡਰਾ ਕੇ, ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ, ਪੰਜਾਬੀ ਪਿਆਰ ਨਾਲ ਕੁਝ ਮਰਜ਼ੀ ਮੰਨ ਜਾਂਦੇ ਆ, ਪਰ ਧੱਕਾ ਪੰਜਾਬੀ ਨਹੀਂ ਸੁਣਦੇ। ਤੁਸੀਂ ਇਤਿਹਾਸ ਆਪਣੇ ਪੰਜਾਬ ਦਾ, ਜਿੰਨਾ ਧੱਕਾ ਕਰੋਗੇ ਉਨੇ ਹੀ ਡਟ ਕੇ ਪੈਣਗੇ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਦੇਖੋ, ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੇ। ਜੋ ਹਾਲਾਤ ਇਹਨਾਂ ਨੇ ਬਣਾਤੀ ਹੈ, ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਜੋ ਫਾਈਨੈਂਸਿਸ ਦੀਆਂ ਧੱਜੀਆਂ ਉਡਾਈਆਂ, ਜੋ ਇੱਥੇ ਲਾਅ ਐਂਡ ਆਰਡਰ ਖਰਾਬ, ਸਾਰਾ ਕੁਝ ਹੀ ਜੋ ਹੋ ਸਕਦਾ ਸੀ ਇਹਨੇ ਕਰਤਾ, ਕਿਉਂਕਿ ਇਹਨਾਂ ਦੇ ਦਿਲ 'ਚੋਂ ਦਰਦ ਨਹੀਂ ਪੰਜਾਬ ਪ੍ਰਤੀ। ਕੇਜਰੀਵਾਲ ਨੂੰ, ਸਿਸੋਡੀਏ ਨੂੰ, ਜੈਨ ਨੂੰ, ਜਿਨ੍ਹਾਂ ਨੂੰ ਮਹਿਕਮੇ ਵੰਡੇ ਐ, ਉਹਨਾਂ ਨੂੰ ਕੋਈ ਦਰਦ ਨਹੀਂ। ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਏ ਐ।
ਜੇ ਇਹਨਾਂ ਨੂੰ ਨਹੀਂ ਵੋਟ ਮਿਲਦੀ, ਆਪਣੀ ਦੁਕਾਨ ਚੱਕ ਕੇ ਹੋਰ ਕਿਤੇ ਚਲੇ ਜਾਣਗੇ। ਸੋ ਅਸੀਂ ਤੁਹਾਡੇ ਨਾਲ ਹੈ। ਤੁਸੀਂ ਅਕਾਲੀ ਦਲ ਦਾ ਇਤਿਹਾਸ ਜਾਣਦੇ ਹੋ, ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਹਾਂ। ਸਾਡੀ ਸਰਕਾਰ ਦੇ ਦੌਰਾਨ, ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਦੀ ਸਰਕਾਰ, ਸਭ ਤੋਂ ਜ਼ਿਆਦਾ ਰਿਸਪੈਕਟ ਮੀਡੀਆ ਨੂੰ ਦਿੱਤਾ ਗਿਆ। ਭਾਵੇਂ ਕੁਝ ਵੀ ਲਿਖਿਆ ਹੈ, ਉਹ ਇੱਕ ਰਾਈਟ ਹੈ। ਮੇਰੇ ਖਿਲਾਫ ਵੀ ਲਿਖਿਆ ਕਈਆਂ ਨੇ, ਪਰ ਮੈਂ ਕਿਤੇ ਨਹੀਂ ਕਿਸੇ ਨੂੰ ਟੈਲੀਫੋਨ ਕਰਕੇ ਕਿਹਾ ਕਿ ਤੂੰ ਮੇਰੇ ਖਿਲਾਫ ਕਿਉਂ ਲਿਖਿਆ। ਯਾਰ ਕੋਈ ਗੱਲ ਨਹੀਂ, ਹਰ ਮੀਡੀਆ ਦਾ ਕੰਮ ਹੀ ਹੈ। ਜਿਵੇਂ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾਂ ਮੰਗਣ ਦਾ, ਮੀਡੀਆ ਦੇ ਕੰਮ ਨੇ ਦੱਸਣਾ ਕੀ ਹੋ ਰਿਹਾ। ਪਰ ਆਹ ਲੜਾਈ ਦੇਖੋ ਤੁਹਾਨੂੰ ਲੜਨੀ ਪੈਣੀ ਹੈ। ਤੁਹਾਡੇ ਕੋਲੇ ਤਾਕਤ ਹੈ, ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਵਾਲੀ, ਹੁਣ ਉਹ ਤਾਕਤ ਤੁਹਾਨੂੰ ਵਰਤਣੀ ਪੈਣੀ ਹੈ। ਭਾਵੇਂ ਜਿੰਨੀਆਂ ਮਰਜ਼ੀ ਤੁਹਾਨੂੰ ਲਾਲਚਾਂ ਦੇ ਦੇਣ, ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ ਹੈ। ਆਹ ਆਪਣਾ ਘਰ ਹੈ, ਆਹ ਝਾੜੂ ਵਾਲਿਆਂ ਦਾ ਘਰ ਨਹੀਂ ਹੈ ਪੰਜਾਬ, ਆਹ ਆਪਣਾ ਘਰ ਹੈ। ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ, ਇਹਨਾਂ ਦਾ ਨਹੀਂ ਹੋਊਗਾ। ਸੋ ਤੁਹਾਡੇ ਨਾਲ ਹੈ, ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਹੀ ਲੱਗਾਂਗੇ। ਆਹ ਲੜਾਈ ਅਖੀਰ ਤੱਕ ਲੜਨੀ ਹੈ। ਪ੍ਰੈਸ ਦੀ ਆਜ਼ਾਦੀ, ਪੰਜਾਬ ਦੇ ਲੋਕਾਂ ਦੀ ਆਜ਼ਾਦੀ, ਇਕੱਲੇ ਪ੍ਰੈਸ ਦੀ ਨਹੀਂ ਹੈ। ਆਮ ਬੰਦਾ ਵੀ ਕੋਈ ਬੋਲਦਾ ਨਾ, ਉਹਨੂੰ ਵੀ ਅੰਦਰ ਕਰ ਦਿੰਦੇ ਆ। ਜੇ ਆਮ ਬੰਦਾ ਵੀ ਆਪਣੇ ਫੇਸਬੁੱਕ ਤੇ ਕੁਝ ਲਿਖ ਦਿੰਦਾ ਨਾ, ਉਹਦੇ ਤੇ ਵੀ ਪਰਚਾ ਕਰ ਦਿੰਦੇ ਆ। ਸੋ ਆਹ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ, ਅਸੀਂ ਤੁਹਾਡੇ ਨਾਲ ਹੈ ਤੇ ਵਿਸ਼ਵਾਸ ਦਿਵਾਉਣਾ ਕਿਸੇ ਚੀਜ਼ ਦੀ, ਕਿਸੇ ਟਾਈਮ ਸਾਨੂੰ ਹੁਕਮ ਦੋਗੇ, ਕਿੱਥੇ ਵੀ ਕਰਨਾ, ਜੋ ਕਰਨਾ, we are there with you. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।